ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਵੀਰਵਾਰ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਤੇ ਸਵਾਗਤ ਕਰਦੇ ਹਾਂ ਭਾਈ ਆਪਾਂ ਅੱਜ ਦੇ ਨਵੇਂ ਨਕੋਰ ਬਲੋਗ ਵਿੱਚ। ਤੇ ਪਰਨਾ ਭਾਈ ਸਜਾ ਕੇ ਆਪਾਂ ਰੈਡੀ ਹਾਂ ਆਪਾਂ ਨੂੰ ਕੰਮ ਤੇ ਜਾਣ ਵਾਸਤੇ। ਤੇ ਸਮਾਂ ਭਾਈ ਹੋ ਚੁੱਕਿਆ ਸਵਾ ਅੱਠ ਦਾ ਤੇ ਨਹਾ ਧੋ ਕੇ ਆਪਦਾ ਰੈਡੀ ਹੋ ਗਏ ਤੇ ਚੱਕਦੇ ਹਾਂ ਆਪਣਾ ਇੱਥੋਂ ਚਾਰਜਰ ਤੇ ਵੱਧਦੇ ਹਾਂ ਭਾਈ ਕੰਮ ਵੱਲ ਨੂੰ। ਤੇ ਅੱਜ ਭਾਈ ਤੁਹਾਨੂੰ ਕੰਟੇਨਰ ਵਾਲਾ ਪਾਸਾ ਦਿਖਾਵਾਂਗੇ ਵੀ ਕੰਟੇਨਰ ਵਾਲਾ ਕੰਟੇਨਰ ਵਾਲੀ ਸਾਈਡ 'ਤੇ ਤੇ ਕਿ ਕਿਵੇਂ ਕਿੱਦਾਂ ਦਾ ਮਾਹੌਲ ਹੈ। ਤੇ ਚੱਲਦੇ ਹਾਂ ਭਾਈ ਆਪਾਂ ਕੰਮ ਵੱਲ। ਤੇ ਭਾਈ ਬਾਹਰ ਨਿਕਲ ਕੇ ਆਪਾਂ ਦੇਖਿਆ ਮੌਸਮ ਥੋੜ੍ਹਾ ਜਿਹਾ ਖਰਾਬ ਅੱਜ ਤੇ ਬੱਦਲਵਾਈ ਆ, ਮੀਂਹ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਜੇ। ਤੇ ਥੋੜ੍ਹਾ ਜਿਹਾ ਬਾਹਰਲਾ ਵਿਊ ਤੇ ਇੱਧਰਲੇ ਪਾਸੇ ਭਾਈ ਸਾਹਮਣੇ ਗੁਰੂ ਘਰ, ਵਾਹਿਗੁਰੂ ਸਤਿਨਾਮ। ਭਾਈ ਸਮਾਂ ਹੋ ਚੁੱਕਿਆ ਸਾਢੇ ਅੱਠ ਦਾ ਤੇ ਕੰਮ 'ਤੇ ਜਾਂਦੇ ਕਰਦੇ ਥੋੜ੍ਹਾ ਜਿਹਾ ਅੱਜ ਲੇਟ ਆ ਤੇ ਤਾਂ ਕਰਕੇ ਗੁਰੂ ਘਰੋਂ ਬਾਹਰੋਂ ਮੱਥਾ ਟੇਕਾਂਗੇ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ ਅੰਗ ਸੰਗ ਸਹਾਈ ਰਹਿਣਾ। ਤੇ ਇੱਧਰ ਭਾਈ ਕੰਮ ਵੱਲ ਨੂੰ ਚੱਲ ਪਿਆ ਆਪਾਂ ਆਪਣੇ ਤੇ ਦੋਵਾਂ ਮਿੰਟਾਂ ਦਾ ਸਾਰਾ ਰਸਤਾ ਤੇ ਜਾ ਕੇ ਦਿਖਾਉਣੇ ਅੱਜ ਭਾਈ ਤੁਹਾਨੂੰ ਕੰਟੇਨਰ ਵਾਲੀ ਸਾਈਡ। ਗੱਲ ਜੇ ਆਪਾਂ ਇੱਧਰਲੇ ਘਰਾਂ ਦੀ ਕਰ ਲਈਏ ਤੇ ਸਾਰੇ ਪੱਕੇ ਤੇ ਕੰਧਾਂ ਭਾਈ ਛੋਟੀਆਂ ਛੋਟੀਆਂ, ਕੋਈ ਵੀ ਘਰ ਦੇਖ ਲਓ ਕੰਧਾਂ ਸਾਰਿਆਂ ਦੀਆਂ ਭਾਈ ਚਾਰ ਦੀਵਾਰੀ ਜਿਹੜੀ ਉਹ ਛੋਟੀ ਤੇ ਨੀਵੀਂ ਆ। ਤੇ ਬਾਕੀ ਭਾਈ ਗੱਡੀਆਂ ਸਾਰੇ ਲੋਕ ਪਾਰਕਿੰਗ ਬਾਹਰ ਹੀ ਕਰਦੇ ਆ। ਸਤਿ ਸ੍ਰੀ ਅਕਾਲ ਅੰਕਲ ਜੀ। ਹਾਂ ਤੇ ਭਾਈ ਇਹ ਅੰਕਲ ਆਪਣਾ ਤਮਿਲ ਅੰਕਲ ਆ ਤੇ ਹੈ ਤਾਂ ਭਾਈ ਇਹ ਤਮਿਲ ਆ, ਪਰ ਜਦੋਂ ਵੀ ਲੰਘਦੇ ਟੱਪਦੇ ਇਹਨੇ ਸਤਿ ਸ੍ਰੀ ਅਕਾਲ ਜ਼ਰੂਰ ਬੁਲਾਉਣਾ। ਤੇ ਇੰਨਾ ਕੁ ਸ਼ਬਦ ਭਾਈ ਅੰਕਲ ਇਹ ਸਿੱਖਿਆ ਹੋਇਆ। ਤੇ ਬਾਕੀ ਭਾਈ ਬਾਕੀ ਦੀਆਂ ਗੱਲਾਂ ਭਾਈ ਸਾਰੀਆਂ ਇਹ ਮਲਾਈ 'ਚ ਕਰਦਾ, ਜਿਹੜੀ ਇੱਥੋਂ ਦੀ ਮੁੱਖ ਭਾਸ਼ਾ, ਪਹਿਲਾਂ ਵੀ ਆਪਾਂ ਆਪਣੀ ਵੀਡੀਓ 'ਚ ਦੱਸਿਆ ਸੀ। ਤੇ ਭਾਈ ਕ ਕਈ ਵਾਰੀ ਕੰਧਾਂ ਦੀ ਥਾਂ 'ਤੇ ਐਂ ਜਾਲੀ ਜਿਹੀ ਵੀ ਲਾ ਕੇ ਕੰਮ ਚਲਾ ਲੈਂਦੇ ਇੱਧਰਲੇ ਭਾਈ। ਆਹ ਸਾਰੇ ਚੀਨਾਂ ਦੇ ਘਰ ਨੇ, ਚਾਈਨੀਜ਼ ਲੋਕਾਂ ਦੇ, ਜਿੰਨਾ ਦੇ ਘਰੇ ਆ ਲਾਲ ਜੇ ਲਾਟੂ ਆ ਇਹ ਭਾਈ ਕੋਈ ਮੰਨਦੇ ਮੁੰਦੇ ਆ ਤੇ ਇਹ ਸਾਰੇ ਚੀਨੇ ਭਾਈ ਆਪਦੇ ਘਰਾਂ 'ਚ ਲਾਉਂਦੇ ਨੇ। ਉਹ ਸਾਹਮਣੇ ਦੇਖੋ ਉਹਨਾਂ ਨੇ ਆ ਲਾ ਰੱਖਿਆ। ਤੇ ਆਹ ਭਾਈ ਫਲੈਟ ਆ, ਇਹਨਾਂ 'ਚ ਸਾਰੀ ਬਾਹਰਲੀ ਜਨਤਾ ਫੋਰਨਰ ਲੋਕ ਰਹਿੰਦੇ ਨੇ ਤੇ ਆਹ ਫਲੈਟਾਂ 'ਚ ਤੇ ਕੋਈ ਬੰਗਲਾਦੇਸ਼ ਦਾ, ਕੋਈ ਇੰਡੀਆ ਦਾ, ਕੋਈ ਪਾਕਿਸਤਾਨ ਦਾ ਤੇ ਮਿਆਂਮਾਰ, ਅੱਡੋ ਅੱਡ ਭਾਂਤ ਦੀ ਦੁਨੀਆ ਭਾਈ ਇਹ ਫਲੈਟਾਂ 'ਚ ਮਿਲ ਜੂ ਤੁਹਾਨੂੰ। ਤੇ ਤੇ ਭਾਈ ਗੱਲਾਂ ਕਰਦੇ ਕਰਦੇ ਆਪਾਂ ਸਾਹਮਣੇ ਉਹ ਪਹੁੰਚ ਗਏ ਭਾਈ ਆਪਣੀ ਸਾਹਮਣੇ ਕੰਪਨੀ ਕੰਮ 'ਤੇ। ਤੇ ਇੰਨਾ ਕੁ ਸਫ਼ਰ ਆ ਭਾਈ ਕੰਮ ਤੋਂ ਘਰ ਦਾ, ਪਹੁੰਚ ਗਏ ਭਾਈ ਆਪਾਂ ਆਪਣੇ ਕੰਮ 'ਤੇ। ਧੰਨਵਾਦ। ਤੇ ਭਾਈ ਚੋਬਰ ਆਪਣੇ ਕੀ ਹਾਲ ਆ ਬਾਈ ਮੁੰਡਿਓ?
ਵਧੀਆ ਵਧੀਆ।
ਹਾਂ, ਸਤਿ ਸ੍ਰੀ ਅਕਾਲ ਜੀ।
ਚਾਹ ਲਈਏ?
ਬਸ ਆ ਪਹੁੰਚੇ ਆਪਾਂ ਆਪਣੇ ਕੰਮ ਕੋਲ ਤੇ ਫੋਕਲੀ ਭਾਈ ਆਪਣੀ ਚਾਰਜ ਲੱਗੀ ਪਈ ਆ। ਇਹ ਬੈਟਰੀ ਵਾਲੀ ਆ, ਉਹ ਨੀਲੀ ਜੀ ਬੈਟਰੀ ਵਾਲੀ ਆ, ਤੇ ਉਧਰ ਭਾਈ ਇੱਕ ਲਾਲ ਰੰਗ ਦੀ ਖੜੀ ਆ ਤੇ ਉਹ ਭਾਈ ਡੀਜ਼ਲ ਵਾਲੀ ਆ। ਤੇ ਆਹ ਕੱਲ੍ਹ ਭਾਈ ਆਪਣੀ ਦੁਕਾਨ ਤੋਂ ਸਮਾਨ ਮੁੜ ਕੇ ਆਇਆ ਸੀਗਾ ਤੇ ਇਹ ਵਾਪਸ ਦੁਬਾਰੇ ਚਲਾਉਣਾ ਤੇ ਕਿਉਂਕਿ ਇਹਦੀ ਗਿਣਤੀ ਹੋਈ ਹੋਈ ਆ ਤੇ ਨਵਾਂ ਆਰਡਰ ਆਇਆ ਪਿਆ ਤੇ ਉਹਦੀ ਸ਼ੁਰੂਆਤ ਕਰਦੇ ਹਾਂ ਆਪਾਂ, ਲਾਉਣੇ ਆ ਆਪਣਾ ਸਾਰਾ ਸਮਾਨ। ਤੇ ਇਧਰੋਂ ਭਾਈ ਮੁੰਡੇ ਚਾਹ ਪੀ ਕੇ ਹੋਈ ਜਾਂਦੇ ਕਰਡੇ ਤੇ ਚਲਾਉਣੇ ਆ ਭਾਈ ਆਪਣਾ ਕੰਮ। ਆਹ ਇਹਦਾ ਚਾਰਜਰ ਪੁਆਇੰਟ ਆ ਤੇ ਇੱਕ ਚਾਰਜਰ ਪੁਆਇੰਟ ਉਧਰ ਆ ਤੇ ਦਿਖਾਉਣਾ ਤੁਹਾਨੂੰ ਚਾਰਜ ਲਾ ਕੇ। ਤੇ ਆਹ ਭਾਈ ਚਾਰਜ ਪੁਆਇੰਟ ਤੇ ਚਾਰਜ ਪੁਆਇੰਟ ਆ ਕੇ ਭਾਈ ਇੱਥੇ ਆਪਸ਼ਨ ਦਿੱਤਾ ਹੋਇਆ ਤੇ ਇੱਥੇ ਲੱਗ ਜਾਂਦਾ ਭਾਈ ਅੱਗੇ। ਤੇ ਆਹ ਆਪਾਂ ਭਾਈ ਸਾਈਡ ਤੇ ਕਰ ਲਈ, ਥੋੜਾ ਜਿਹਾ ਉੱਪਰ ਰੱਖ ਦਈਏ, ਕਈ ਵਾਰੀ ਫੋਗਲੀ ਫੋਗਲੀ ਚੜ੍ਹ ਜਾਂਦੀ ਆ। ਤੇ ਹੁਣ ਦਿਖਾਉਣੇ ਤੁਹਾਨੂੰ ਸਟਾਰਟ ਕਰਕੇ ਆਪਣੀ ਫੋਗਲੀ, ਦੇਖੀਏ ਕਿੰਨੀ ਚਾਰਜ ਆ ਭਾਈ। ਅੱਜ ਤਾਂ ਭਾਈ ਫੁੱਲ ਚਾਰਜ ਹੋਈ ਪਈ ਆ। ਤੇ ਮਾਰ ਕੇ ਕੱਪੜਾ ਭਾਈ ਅੱਗੇ ਵੱਲ ਨੂੰ ਵੱਧਦੇ ਆ। ਤੇ ਬੈਟਰੀ ਆ ਭਾਈ, ਕੋਈ ਗੇਅਰ ਨਹੀਂ ਇਹਦੇ, ਬਸ ਆਹੀ ਇੱਕ ਗੇਅਰ ਆ ਅੱਗੇ ਦਾ, ਆ ਪਿੱਛੇ ਦਾ, ਤੇ ਵਿਚਾਲੇ ਭਾਈ ਨਿਊਟਰਲ ਆ, ਇੱਥੇ ਇੱਥੇ ਆ ਨਿਊਟਰਲ ਆ। ਤੇ ਭਾਈ ਇੱਧਰ ਰੇਸ ਤੇ ਬ੍ਰੇਕ ਦੋ ਹੀ ਆਪਸ਼ਨ ਆ। ਤੇ ਭਾਈ ਪੁੱਠੀ ਮੁੜਦੀ ਹੈ। ਤੇ ਇੱਧਰ ਭਾਈ ਹਿਮਾਂਸ਼ੂ ਸਮਾਨ ਆਉਂਦਿਆਂ ਨੂੰ ਕੱਢ ਕੇ ਰੱਖ ਦਿੰਦਾ ਆਪਣਾ ਆਹ ਚੋਬਰ। ਤੇ ਤੇ ਹੁਣ ਭਾਈ ਆਪਾਂ ਜਿਹੜਾ ਆਰਡਰ ਆ ਆਪਾਂ ਮੁੰਡਿਆਂ ਨੂੰ ਕਹਿ ਤਾ ਬਾਈ। ਤੇ ਇੱਧਰ ਭਾਈ ਹੌਲੀ ਹੌਲੀ ਨੌਜਵਾਨ ਪਹੁੰਚੀ ਜਾਂਦੇ ਤੇ ਆ ਆਪਣੇ ਬਾਈ ਤੇ ਇਹਨਾਂ ਦਾ ਤਜਰਬਾ ਵੱਡਾ ਉਹਦਾ। ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ। ਤੇ ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ ਇੱਥੇ?
ਦਸ ਸਾਲ ਹੋ ਗਏ ਵੀਰੇ।
ਦਸ ਸਾਲ ਹੋ ਗਏ। ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਬਾਈ ਤੁਹਾਡਾ?
ਇੰਨੇ ਬੱਲੇ ਬੱਲੇ ਆ ਬਈ, ਚੜ੍ਹਦੀ ਕਲਾ।
ਹਾਂਜੀ। ਤੇ ਆਉਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਦੇਖੋ ਸਮਝ ਆਈਓ ਭਾਈ, ਨਵੇਂ ਬੰਦੇ ਤੋਂ ਦੋ ਨੰਬਰ ਬਣਾਈ ਹੋ ਆਈ ਜੈਨੂਅਨ ਤਰੀਕੇ ਸੇ।
ਹਾਂ ਠੀਕ ਹੈ, ਹਾਂ ਪਰਮਿਟ ਲਵਾ ਕੇ ਆਇਓ ਬਾਈ, ਬਾਈ ਦਾ ਕਹਿਣ ਦਾ ਮਤਲਬ।
हाँ, परमल परमल लगा है, कॉलिंग वॉलिंग रहेगा अपनी।
ਹਾਂ ਹਾਂ ਇੱਧਰ
हाँ भाई, बंदा काम करना चाहिए, पैसा वाधू, टेंशन लेनी है।
ਠੀਕ ਹੈ ਜੀ ਗੱਲ, ਹਾਂ ਠੀਕ ਹੈ ਜੀ,
हाँ, बता कितने लिखनी है फिर?
ਠੀਕ ਹੈ ਜੀ। ਤੇ ਬਾਈ ਆਪਣਾ ਬਾਈ ਇੱਧਰ ਤੜਕੀ ਆਪਦੀ ਡਿਊਟੀ ਸਾਂਭ ਲਈ ਬਾਈ ਨੇ ਤੇ ਕੰਮਕਾਰ ਦੀ।
और पिंजो लिखनी है हेडफोन।
ਤੇ ਆਹ ਭਾਈ ਇੱਥੋਂ ਦਾ ਚਾਈਨੀਜ਼ ਜਾਗਾ ਕਰਨ ਵਾਲਾ ਮੁੰਡਾ। ਹਾਂ, ਮਾਰਨਿੰਗ ਯਾ।
ਭਾਈ ਇੱਥੇ ਆ ਟਰੋਲੀ ਦੀ ਵਰਤੋਂ ਬਾਹਲੀ ਕੀਤੀ ਜਾਂਦੀ ਹੈ ਤੇ ਐਂ ਕਰਕੇ ਭਾਈ ਵਾਹਵਾ ਸਮਾਨ ਹੀ ਆ ਜਾਂਦਾ ਇਹਤੇ, ਕੁਆਂਟਲ ਭਾਰ ਬੰਦਾ ਆਰਾਮ ਨਾਲ ਲੈ ਕੇ ਜਾ ਸਕਦਾ ਆਰਾਮ ਨਾਲ। ਤੇ ਭਾਈ ਗੋਭੀ ਦੇ ਦਸ ਦਸ ਬੈਗ ਵੀ ਲੈ ਕੇ ਲਾ ਦਿੰਦੇ ਆ, ਗੋਭੀ ਵੀਹ ਕਿਲੋ ਦਾ ਇੱਕ ਬੈਗ ਆ। ਤੇ ਪਹਿਲਾਂ ਸਾਨੂੰ ਵੀ ਯਕੀਨ ਜਾਂ ਨਹੀਂ ਹੁੰਦਾ ਸੀ ਵੀ ਤੇ ਤੇ ਇੰਨਾ ਭਾਰ ਆ, ਤੇ ਤੁਹਾਨੂੰ ਦਿਖਾਵਾਂਗੇ ਭਾਈ ਇੰਨਾ ਭਾਰ ਇੱਥੇ ਐਂ ਜਾਂਦਾ ਹੈਗਾ। ਤੇ ਭਾਈ ਆਹ ਇੱਕ ਅੰਕਲ ਆਪਣਾ, ਤੇ ਇਹ ਭਾਈ ਬੋਲਦਾ ਬਹੁਤ ਹੈ ਤੇ ਊਂ ਵਧੀਆ ਲਿਆ ਰੱਖਦਾ, ਗੱਲ ਕਰ ਰੌਲਾ ਬਹੁਤ ਪਾਉਂਦਾ ਹੈ ਤੇ ਗੁੱਸਾ ਜ਼ਿਆਦਾ ਕਰਦਾ। ਊਂ ਭਾਈ ਮਜ਼ਾਕ ਗਿਆ ਠੀਕ ਹੈ, ਆਪਣੇ ਨਾਲ ਵਧੀਆ ਮੋਹ ਪ੍ਰੇਮ ਰੱਖਦਾ। ਅੰਕਲ
Lah apa ya susah lah.
Lah hari Pergi kalan tambah angkat mau nak L Y C.
Hantar
Lu pasti belalang puluh tak boleh cakap meh.
Saya cakap itu saya punya kawan, itu lima kota ambil itu L Y C nya. Dan mia kawal telah hal main lebih mia kota. Ah.
Sekarang macam mana?
Sekarang macam mana susah lah.
ਮਿੱਤਰ ਭਾਈ ਆਪਣਾ ਰਿੰਕੂ, ਲਵਾਓ ਜੀ ਰਿੰਕੂ ਜੀ ਹਾਜ਼ਰੀ। ਤੇ ਭਾਈ ਮਿੱਤਰ ਨੂੰ ਬਹੁਤ ਟਾਈਮ ਹੋ ਗਿਆ, ਆਪਾਂ ਤੋਂ ਵੀ ਪੁਰਾਣਾ ਮਿੱਤਰ ਹੈ। ਕਿੰਨੇ ਸਾਲ ਹੋ ਗਏ ਰਿੰਕੂ ਇੱਥੇ ਆਏ ਨੂੰ?
ਚਾਰ ਸਾਲ।
ਚਾਰ ਸਾਲ ਹੋ ਗਏ ਭਾਈ। ਤੇ ਇੱਥੇ ਲੱਗੇ ਨੂੰ ਮੈਨੂੰ ਤਿੰਨ ਸਾਲ ਹੋ ਗਏ ਨਾ, ਕਿ ਵੱਧ ਹੋ ਗਏ? ਤਿੰਨ ਸਾਲ ਹੋ ਗਏ ਭਾਈ। ਚੋਬਰ ਨੇ ਹੋਰ ਕੋਈ ਕੰਮ ਨਹੀਂ ਬਦਲਿਆ, ਪਹਿਲਾਂ ਜਿੱਥੇ ਸੀਗਾ ਸੀਗਾ, ਇਦੋਂ ਮੁੜ ਕੇ ਇੱਥੇ ਐਂਟਰੀ ਮਾਰ ਕੇ ਤੇ ਭਾਈ ਲਗਾਤਾਰ ਤਿੰਨ ਸਾਲ। ਤੇ ਭਾਈ ਕੰਮ ਨੂੰ ਭਾਈ ਨੇਰੀ ਹੈ, ਜਵਾਬ ਜਮਾ ਨਹੀਂ ਦਿੰਦਾ, ਕੋਈ ਮਰਜ਼ੀ ਕੰਮ ਤੇ ਕਹਿ ਦਈਏ ਤੇ ਪਹਿਲਾਂ ਹਾਜ਼ਰ ਹੁੰਦਾ। ਤੇ ਇਹ ਵੀ ਭਾਈ ਆਪਣੀ ਰਿਸਪੈਕਟ ਕਰਦਾ, ਆਪਾਂ ਵੀ ਇਹਦੀ ਭਾਈ ਪੂਰੀ ਰਿਸਪੈਕਟ ਕਰਦੇ ਹਾਂ। ਤੇ ਬਾਕੀ ਭਾਈ ਸਾਰੇ ਮਿੱਤਰ ਆਪਣੇ ਫੈਮਿਲੀ ਵਾਂਗੂ ਰਹਿੰਦੇ ਸਾਰੇ।
ਫੋਰਕਲਿਫਟ ਦਾ ਡਰਾਈਵਰ ਪੂਰਾ ਚੋਟੀ ਦਾ ਹੈ। ਆਪ ਹੋ ਗਏ ਬਹੁਤ ਔਖੇ ਚਲਾਉਣੇ। ਠੀਕ ਆ, ਜਾਂਦਾ ਵੇਲ ਦਾ ਕੰਮ ਚੱਲੀ ਜਾਂਦਾ, ਖਿੱਚਦੇ ਪੂਰਾ ਸੁੱਖਾ ਬਈ ਲਵਲੀ।
ਠੀਕ ਹੈ ਜੀ, ਵਧੀਆ।
ਸੈੱਟ ਆ ਕੰਮ।
ਹਾਂ ਬਈ ਆ ਭਾਈ ਬੈਟਰੀ ਵਾਲੀ ਫੋਕਲੀ ਹੈ।
ਜੀ ਲੱਗ ਗਿਆ ਕਿ
ਜੀ ਲੱਗ ਗਿਆ ਭਾਈ, ਜੀ ਲੱਗੇ ਕਿਵੇਂ ਨਾ, ਹੁਣ ਮੇਰੇ ਮਾਮਾ ਹੈਗਾ ਇੱਥੇ ਜੀ ਲਵਾ।
ਆਹ ਬੋਗਲੀ ਤੇਰੀ ਕਿਵੇਂ ਲੱਗੀ ਤੈਨੂੰ?
ਵਧੀਆ ਜੀ। ਇਹ ਬੈਟਰੀ ਵਾਲੀ ਫੋਕਲੀ ਆ, ਆਪਣੇ ਕੋਲ ਦੋ ਬੈਟਰੀਆਂ, ਉਹ ਵੀ ਬੈਟਰੀ ਵਾਲੀ ਫੋਕਲੀ ਆ, ਇਹ ਵੀ ਬੈਟਰੀ ਵਾਲੀ ਆ ਭਾਈ। ਇਹਦੀ ਕਟਾਈ ਥੋੜੀ ਪੁੱਠੀ ਹੈ, ਥੋੜਾ ਤੰਗ ਕਰਦੀ ਹੈ
ਇਹ ਟਰਾਲੀ ਜਿਵੇਂ ਆਪਾਂ ਟਰਾਲੀ ਬੈਗ ਲਾਉਣਾ ਨਾ, ਐਂ ਬੈਗ ਹੁੰਦੀ ਹੈ, ਉਸ ਤਰੀਕੇ ਨਾਲ ਚੱਲਦੀ ਹੈ।
ਹਾਂ ਇਹ ਬੈਟਰੀ। ਤੇ ਭਾਈ ਆਹ ਡੀਜ਼ਲ ਵਾਲੀ
ਆਹ ਡੀਜ਼ਲ ਵਾਲੀਆਂ ਨੇ। ਠੀਕ ਹੈ, ਇੱਧਰ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ ਜੋ ਸਟੋਕ ਸਮਾਨ ਰੱਖਦੇ ਹਾਂ ਆਪਾਂ ਨਾ, ਬਹੁਤ ਜ਼ਿਆਦਾ ਸਟੋਕ ਹੁੰਦਾ ਦੋ ਦੋ ਤਿੰਨ ਤਿੰਨ ਮਹੀਨਿਆਂ ਦਾ। ਇਹ ਵੱਡੇ ਐਸ ਬਾਕਸ ਆਪਣੇ ਕੋਲੇ। ਆਹ ਦੇਖੋ ਬਈ, ਜਿਹਦੇ ਵਿੱਚ ਆਹ ਮੂੰਗਫਲੀ ਆ ਗਈ ਆਪਣੀ ਛਿੱਲੀ ਹੋਈ, ਅਦਰਕ ਚਾਈਨਾ ਵਾਲਾ,
ਅਦਰਕ ਬਈ ਅਦਰਕ ਹਲੀਆ, ਇਹਨੂੰ ਕਹਿੰਦੇ ਹਲੀਆ ਨਾ ਚਾਈਨਾ ਇਹ ਸੰਤਰੇ ਬੜੇ
ਸੰਤਰੇ ਬਈ। ਆਹ ਦੇਖੋ ਗੰਡੇ ਆਲੂ ਸਿੰਪਣ, ਬਹੁਤ ਵੱਡਾ ਐਸ ਬਾਕਸ ਆ ਬਾਈ,
ਉਹ ਸਾਰਾ ਚਾਈਨਾ ਚਾਈਨੀਜ਼ ਬ੍ਰਾਂਡ ਹੈ।
ਚਾਈਨੀਜ਼ ਬ੍ਰਾਂਡ ਬਾਈ, ਇੰਡੀਆ ਚਾਈਨੀਜ਼ ਬੰਗਲਾਦੇਸ਼। ਲੈ ਵੀ ਇੱਕ ਵਜੇ ਦਾ ਵਿਊ, ਇੱਕ ਵੱਜ ਗਿਆ, ਰੋਟੀ ਦਾ ਟਾਈਮ ਹੈ, ਮੁੰਡੇ ਕੰਮ ਲੱਗੇ ਪਿਆ ਜੀ। ਰੋਟੀ ਰਾਟੀ ਦਾ ਬਸ ਜਦੋਂ ਟਾਈਮ ਲੱਗਿਆ ਖਾ ਲਈਏ। ਠੀਕ ਹੈ, ਤੇ ਆਪਣੇ ਕੋਲੇ ਆ ਚਾਲੀ ਚਾਲੀ ਫੁੱਟ ਕਰੀਮ ਆਉਂਦੇ ਆ ਚਾਈਨਾ ਤੋਂ, ਵੀਅਤਨਾਮ, ਥਾਈਲੈਂਡ, ਆਸਟ੍ਰੇਲੀਆ ਤੋਂ। ਇਹਦੇ ਵਿੱਚ ਮੁੰਡੇ ਕੰਮ ਕਰੀ ਜਾਂਦੇ ਆ। ਠੀਕ ਹੈ, ਆਹ ਦੇਖੋ, ਇਹ ਚਾਈਨਾ ਤੋਂ ਸਮਾਨ ਆਇਆ ਆਪਣੇ ਕੋਲੇ। ਇੱਕ ਦਿਨ ਨੂੰ ਚਾਲੀ ਫੁੱਟ ਤੱਕ ਦਿਨ ਆਏ। ਇਹ ਮੁੰਡੇ ਆਪਣੇ ਦੋ ਘੰਟਿਆਂ 'ਚ ਉਤਾਰ ਦਿੰਦੇ ਆ। ਠੀਕ ਆ। ਕੈਨੇਡਾ ਅਮਰੀਕਾ ਦੇ ਵਿੱਚ ਮੁੰਡੇ ਟਰਾਲੇ ਚਲਾਉਂਦੇ ਆ, ਉਹ ਬਲੌਗ ਬਣਾਉਂਦੇ ਆ। ਆਪਾਂ ਫਿਰ ਅੱਜ ਕੰਟੇਨਰਾਂ ਦੇ ਬਲੌਗ ਬਣਾਉਣੇ ਆ। ਜਿਹੜੇ ਕੰਟੇਨਰ ਉਹਨਾਂ ਕੋਲ ਆਉਂਦੇ ਆ ਸਾਡੇ ਕੋਲੇ, ਅਸੀਂ ਉਹ ਉਤਾਰਦੇ ਆ। ਆ ਦੁਪਹਿਰ ਦਾ ਮਾਹੌਲ ਆ ਕੰਪਨੀ ਦਾ। ਆ ਸਮਾਨ ਲੱਗਿਆ ਪਿਆ ਭੇਜਣਾ ਬਾਈ, ਸਿੰਗਾਪੁਰ ਸਮਾਨ ਜਾਂਦਾ। ਇੱਧਰ ਮੁੰਡੇ ਕੰਮ ਲੱਗੇ ਪਏ ਨੇ, ਗੱਲਬਾਤ ਘੈਂਟ ਹੈ। ਇੱਥੇ ਮੌਸਮ ਬਹੁਤ ਵਧੀਆ, ਐ ਨਹੀਂ ਪਤਾ ਕਦੋਂ ਧੁੱਪ ਤੇ ਕਦੋਂ ਮੀਂਹ, ਮੀਂਹ ਦਾ ਕੋਈ ਪਤਾ ਨਹੀਂ। ਆ ਮੁੰਡੇ ਕੰਮ ਲੱਗ ਰਹੇ ਇੱਧਰ। ਆ ਫੋਰ ਕਲਿੱਪ ਵਾਲੇ ਮੁੰਡੇ ਨੇ। ਇੱਧਰ ਰੋਟੀ ਦਾ ਟਾਈਮ ਹੋ ਰਿਹਾ। ਸੁੱਖਾ ਤੇ ਲਵਲੀ। ਹਾਂ ਬਈ ਦੱਸੋ, ਦੁਪਹਿਰ ਦਾ ਰੋਟੀ ਦਾ ਟਾਈਮ ਹੋਇਆ, ਕੀ ਗੱਲਬਾਤ ਹੈ?
ਸਤਿ ਸ੍ਰੀ ਅਕਾਲ ਜੀ।
ਰੋਟੀ ਖਾ ਲਈ?
ਰੋਟੀ ਖਾਣੀ ਹੈ ਅਜੇ ਬਸ।
ਰੋਟੀ ਖਾਣੀ ਹੈ?
ਤੁਹਾਨੂੰ ਖੁੱਲੇ ਟਾਈਮ 'ਚ ਪਰਲੀ ਕੰਪਨੀ 'ਚ ਵੀ ਲੈ ਕੇ ਜਾਂਦੇ ਆ, ਉੱਧਰ ਦਿਖਾਉਂਦੇ ਆ ਕੀ ਕੰਮ ਆ, ਠੀਕ ਨਹੀਂ?
ਹਾਂ ਹਾਂ, ਕੰਪਨੀ ਆਪਣੇ ਪੰਜ ਕੰਪਨੀਆਂ,
ਆਪਣੇ ਮੁੰਡੇ ਉੱਧਰ ਵੀ ਕੰਮ ਬਹੁਤ ਕਰਦੇ ਆ।
ਪੰਜ।
ਹਾਂ, ਬਾਕੀ ਇੱਧਰ ਤਾਂ ਤਿੰਨ ਕੰਟੇਨਰ ਹੀ ਲੱਗਦੇ ਆਪਣੇ ਤੇ ਬਾਈ, ਬਾਕੀ
ਹਾਂ,
ਉੱਧਰ ਸਤਾਰਾਂ ਅਠਾਰਾਂ ਗੱਡੀਆਂ ਲੱਗ
ਉਧਰ ਸਤਾਰਾਂ ਅਠਾਰਾਂ ਕੰਟੇਨਰ ਉਧਰੋਂ ਸਮਾਨ ਸਮੂਨ ਆਉਂਦਾ।
ਕੰਮ ਕੰਮ ਤਾਂ ਬਹੁਤ ਵਧੀਆ ਤੁਹਾਡਾ।
ਸਿਰਾ ਗੱਲ।
ਇੱਧਰ ਫੋਗਲੀ ਚਲਾਉਂਦਾ ਹਿਮਾਂਸ਼ੂ, ਦਿਓ ਜਾਣਕਾਰੀ। ਇਹ ਮੁੰਡਾ ਹਰਿਆਣੇ ਤੋਂ ਹੈ, ਸੰਗਦਾ ਮਾੜਾ ਜਿਹਾ, ਸੰਗਦਾ ਮਾੜਾ ਜਿਹਾ ਇਹ ਮੁੰਡਾ। ਹੌਲੀ ਹੌਲੀ ਤੁਹਾਨੂੰ ਇਹਦਾ ਇੰਟਰਵਿਊ ਕਰਾਵਾਂਗੇ। ਇੱਧਰ ਮੁੰਡਾ ਗੁਰੀ, ਆ ਗੁਰੀ ਨਹੀਂ ਮੁੰਡਾ ਸੰਗਦਾ ਹੈਗਾ।
ਬਾਕੀ ਗੋਰੀ ਨਹੀਂ ਸੰਗਦਾ।
ਰਾਮ ਰਾਮ। ਆ ਮੁੰਡੇ ਲੱਗੇ ਆਪਣੇ ਕੰਮ।
ਤੇ ਇੱਧਰ ਭਾਈ ਅੱਜ ਖੁਸ਼ੀ ਦਾ ਮਾਹੌਲ ਹੈ ਤੇ ਜਾਣਦੇ ਆ ਮੁੰਡਿਆਂ ਤੋਂ ਵੀ ਕਾਹਦੀ ਖੁਸ਼ੀ ਹੈ। ਤੇ ਮੁੰਡਿਆਂ ਨੇ ਅੱਜ ਗੁਲਾਬ ਜਾਮਣਾ ਲਿਆ ਰੱਖੀਆਂ ਤੇ ਮੂੰਹ 'ਚ ਪਾਣੀ ਆਉਣ ਵਾਲੀ ਗੱਲ ਹੋ ਰਹੀ ਆ। ਬਾਈ ਕਾਹਦੀ ਖੁਸ਼ੀ 'ਚ ਹੈ?
ਬਾਈ ਭਾਣਜੀ ਹੋਈ ਆ ਬਾਈ।
ਠੀਕ ਹੈ ਜੀ, ਕਿਹੜੇ ਮੁੰਡੇ ਦੇ?
ਆ ਬਾਈ ਨੂੰ ਭਾਣਜੇ, ਸਾਰੇ ਭਾਣਜੇ ਆ ਬਾਈ।
ਸਾਰਿਆਂ ਦੀ ਭਾਂਜੀ ਆ, ਸਾਰੇ ਫੈਮਿਲੀ ਮੈਂਬਰ ਆ। ਤੇ ਵਧਾਈਆਂ ਬਾਈ ਲਵਲੀ ਗੁਰਪ੍ਰੀਤ ਸਿੰਘ। ਹਾਂ, ਤੇ ਭਾਈ ਇੱਕ ਦੂਜਾ ਮੁੰਡਾ ਆਪਣਾ ਉਹ ਕੰਮ ਤੇ ਲੱਗਿਆ ਹੋਇਆ, ਉਹਦੇ ਕੋਲ ਵੀ ਭਾਈ ਭਾਣਜੀ ਹੋਈ ਹੈ। ਤੇ ਸਕੇ ਮਾਸੀ ਦੇ ਮੁੰਡੇ ਨੇ ਤਿੰਨ ਭਾਈ, ਤਿੰਨ ਨੇ ਤਿੰਨ ਨੇ ਤੇ ਭਾਈ ਇੱਕ ਦੂਰ ਗਿਆ ਹੋਇਆ ਤੇ ਇੱਕ ਭਾਈ ਕੰਮ ਤੇ ਹੈ।
ਟਾਈਮ ਸਮਾਂ ਹੋ ਚੁੱਕਿਆ ਸਾਢੇ ਚਾਰ ਵਜੇ ਦਾ।
ਤੇ
ਲਵਲੀ ਆਰਡਰਾਂ ਤੇ ਆਰਡਰ ਲਾਈ ਜਾਂਦਾ। ਕੰਮ ਬਹੁਤ ਆ ਸਾਡੇ ਕੋਲੇ, ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਨੂੰ ਕੰਮ ਬਹੁਤ ਹੁੰਦਾ। ਲਵਲੀ ਫਿਰ, ਲਵਲੀ ਦਾ ਦੂਜਾ ਦਿਨ ਅੱਜ ਇੰਡੀਆ ਤੋਂ ਆ ਕੇ, ਕਿਵੇਂ ਲੱਗ ਰਿਹਾ ਲਵਲੀ?
ਵਧੀਆ ਵਧੀਆ ਵਧੀਆ, ਆਨੰਦ ਆ ਪੂਰਾ, ਚੜ੍ਹਦੀ ਕਲਾ।
ਆਨੰਦ ਆ ਪੂਰਾ? ਐ ਧੁੱਪ ਹੀ ਪੂਰੀ ਉੱਤੋਂ ਦੀ ਹੈ।
ਸਮਾਂ ਹੋ ਚੁੱਕਿਆ ਪੂਰੇ ਪੰਜ ਵਜੇ ਦਾ ਤੇ ਇੱਧਰ ਮੁੰਡੇ ਭਾਈ ਕਰੀ ਜਾਂਦੇ ਆ ਅਰਬੀ ਦੀ ਛਾਂਟੀ। ਤੇ ਆਹ ਮਿੱਤਰ ਭਾਈ ਪੁਰਾਣਾ ਗਿੰਦਾ। ਹਾਂ ਹਾਂ, ਤੇ ਆਹ ਮਿੱਤਰ ਭਾਈ ਅੱਜ ਅੱਜ ਨਵਾਂ ਆਇਆ। ਕੀ ਨਾਮ ਹੈ ਤੇਰਾ ਆਪਣਾ? ਕਿਹੜਾ ਪਿੰਡ ਹੈ?
ਅੱਛਾ ਬਾਈ, ਕਿਵੇਂ ਲੱਗ ਰਿਹਾ ਬਈ ਅੱਜ ਦਾ ਪਹਿਲਾ ਦਿਨ ਆ ਤੁਹਾਡਾ?
ਵਧੀਆ ਲੱਗ ਰਿਹਾ।
ਠੀਕ ਹੈ, ਪੰਜਾਬੀ ਮੁੰਡੇ ਆਪਣੇ ਸਾਰੇ ਠੀਕ ਨੇ? ਤੇ ਬਾਈ ਮੁੰਡਾ ਥੋੜਾ ਥੋੜਾ ਸੰਗ ਰਿਹਾ ਤੇ ਹਾਂ ਨਵਾਂ ਮੁੰਡਾ ਭਾਈ, ਨਵਾਂ ਹੌਲੀ ਹੌਲੀ ਰਚ ਮਿਚ ਜੂ।
ਬਾਈ ਸ਼ਰਮੁੰਦਾ ਸ਼ਰਮੀਲਾ।
ਤੇ ਭਾਈ ਐ ਅਰਬੀ ਦੀ ਛਾਂਟੀ ਕਰੀ ਜਾਂਦੇ ਇੱਥੇ। ਤੇ ਕੰਮਕਾਰ ਜ਼ਿਆਦਾ ਹੋਣ ਕਰਕੇ ਭਾਈ ਜ਼ਿਆਦਾ ਕਲਿੱਪ ਅੱਜ ਨਹੀਂ ਬਣਾ ਪਾਏ। ਤੇ ਆਹ ਬਾਈ ਆਪਣੇ ਡਰਾਈਵਰ ਨੇ ਵੀ ਕਰ ਲਈ ਲੋਰੀ ਬੰਦ, ਤੇ ਇਧਰੋਂ ਵੀ ਆਪਣਾ ਕੰਮਕਾਰ ਨਿਬੜਿਆਂ ਵਰਗੀ ਹੈ। ਤੇ ਸਮਾਂ ਭਾਈ ਇਸ ਵੇਲੇ ਹੋ ਚੁੱਕਿਆ ਪੂਰੇ, ਦੇਖ ਲਈ ਇੱਕ ਵਾਰੀ, ਸਵਾ ਛੇ ਦਾ। ਤੇ ਭਾਈ ਦਿਨ ਹਜੇ ਪੂਰਾ ਐ ਚਾਨਣ ਖੜਾ, ਕੋਈ ਹਨੇਰਾ ਨਹੀਂ ਹੋਇਆ, ਲੇਟ ਹੀ ਛਿਪਦਾ ਦਿਨ ਭਾਈ ਇੱਥੇ। ਤੇ ਇੱਧਰ ਆਪਣੇ ਮਾਮਾ ਜੀ ਆਪਦਾ ਕੰਮ ਦੇਖਦੇ ਹੋਏ, ਤੇ ਬਾਕੀ ਗੱਲਬਾਤ ਠੀਕ ਹੈ ਜੀ। ਮਾਮੇ ਨੇ ਜਿੰਮ ਭਾਈ, ਪਹਿਲਾਂ ਮਾਮੇ ਦਾ ਢਿੱਡ ਵਾਹਵਾ ਵੱਡਾ ਹੁੰਦਾ ਸੀ, ਤੇ ਮਾਮੇ ਨੇ ਭਾਈ ਪੂਰੀ ਮਿਹਨਤ ਕੀਤੀ ਤੇ ਮਾਮਾ ਭਾਈ ਹੁਣ ਪੂਰਾ ਫਿੱਟ ਹੈ। ਤੇ ਮਾਮਾ ਕਹਿੰਦਾ ਵੀ ਬਾਡੀ ਉੱਠ ਖੜੀ, ਤੇ ਮਾਮੇ ਨੇ ਭਾਈ ਪੂਰੀ ਮਿਹਨਤ ਕਰੀ। ਮਾਮਾ ਕਿੰਨਾ ਚਿਰ ਹੋਇਆ
ਹੋ ਗਿਆ ਸੱਤ ਅੱਠ ਮਹੀਨੇ ਹੋਏ।
ਜਿੰਮ ਲਾਉਂਦੇ ਨੂੰ? ਭਾਈ ਮਾਮਾ ਕਹਿੰਦਾ ਪੂਰੇ ਸੱਤ ਅੱਠ ਮਹੀਨੇ ਹੋ ਗਏ।
ਵੀਹ ਕਿਲੋ ਭਾਰ ਘਟਾਇਆ, ਵੀਹ ਕਿਲੋ ਭਾਰ ਘਟਾਇਆ,
ਕਿੰਨਾ? ਮਾਮਾ ਕਹਿੰਦਾ ਭਾਈ ਵੀਹ ਕਿਲੋ ਭਾਰ ਘਟਾਇਆ ਚੋਬਰ ਨੇ,
ਪਚਾਨਵੇਂ ਸੀਗਾ, ਪਝੱਤਰ ਰਹਿ ਗਿਆ।
ਮਿਹਨਤ ਆ ਫਿਰ ਬਾਈ। ਤੇ ਭਾਈ ਬਾਕੀ ਮਾਮਾ ਕਬੱਡੀ ਵੀ ਸੋਹਣੀ ਖੇਡ ਲੈਂਦਾ, ਤੇ ਜੇ ਟਾਈਮ ਹੋਇਆ ਤੇ ਕੰਮ ਤੋਂ ਆਪਾਂ ਜ਼ਰੂਰ ਤੁਹਾਨੂੰ ਦਿਖਾ ਕੇ ਲਿਆਵਾਂਗੇ, ਤੇ ਨਹੀਂ ਆਪਾਂ ਮਾਮੇ ਨੂੰ ਕਹਾਂਗੇ ਭਾਈ ਦੋ ਚਾਰ ਕਲਿੱਪਾਂ ਜ਼ਰੂਰ ਬਣਾ ਕੇ ਲਿਆਈ, ਤੇ ਆਪਾਂ ਆਪਣੀ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ
ਇਦਾਂ ਆਪਾਂ ਨੂੰ ਫੋਨ ਤੇ ਭਾਈ ਸਾਰਾ ਕੰਮਕਾਰ ਹੁੰਦਾ, ਸਾਰੇ ਆਹ ਗਰੁੱਪ ਨੇ ਤੇ ਇੱਕ ਆਹ ਸਾਡਾ ਮੇਨ ਗਰੁੱਪ I W ਵਾਲਾ, ਤੇ ਫੋਨ ਤੋਂ ਦੇਖ ਦੇਖ ਆਰਡਰ ਲੱਗੀ ਜਾਂਦੇ ਆ। ਤੇ ਇੱਧਰ ਆਪਣੇ ਮਾਮਾ ਸ਼੍ਰੀ ਸਾਰੇ ਆਰਡਰ ਐਡਜਸਟ ਕਰੀ ਜਾਂਦੇ ਆ, ਕਿਹੜੀ ਲੋਰੀ ਕਿਹੜੀ ਸਾਈਡ ਭੇਜਣੀ ਆ, ਇਕੱਠੇ ਕਸਟਮਰ ਕਿਹੜੀ ਸਾਈਡ ਆ। ਜਿਵੇਂ ਭਾਈ ਸਰਦੂਲਗੜ੍ਹ ਵਾਲੇ ਪਾਸੇ ਹੋਣ ਥੋੜ੍ਹੇ ਜਿਹੇ ਕਸਟਮਰ ਤੇ ਥੋੜ੍ਹੇ ਜਿਹੇ ਆਪਣੇ ਇੱਧਰ ਤਲਵੰਡੀ ਵਾਲੇ ਸਾਈਡ ਹੋਣ, ਤੇ ਮਾਮੇ ਨੇ ਭਾਈ ਉਵੇਂ ਦੇਖ ਕੇ ਐਡਜਸਟ ਕਰਨਾ ਹੁੰਦਾ। ਤੇ ਮਾਮੇ ਦਾ ਕੰਮ ਵੀ ਬਹੁਤ ਔਖਾ ਭਾਈ, ਹੁਣ ਨਿਮੇੜ ਜੀ ਰਹਿ ਗਿਆ ਨਾ ਮਾਮਾ, ਹੁਣ ਤਾਂ ਨਿਮੇੜ ਜੀ ਰਹਿ ਗਿਆ ਹੁਣ।
ਹੈ ਹੁਣ ਤਾਂ ਮੈਨੂੰ ਹੀ ਰਹਿ ਗਿਆ ਬਸ, ਬਸ ਕਰਕੇ ਹਿਸਾਬ ਕਿਤਾਬ ਚੱਲੇ ਜਾਂਦਾ ਨੂੰ।
ਹਾਂ ਤੇ ਭਾਈ ਹਾਂ ਤੇ ਹਿਸਾਬ ਕਿਤਾਬ 'ਚ ਭਾਈ ਵਾਹਵਾ ਟਾਈਮ ਲੱਗ ਜਾਂਦਾ।
ਹਾਂ, ਉਹ ਤੇ ਲੱਗ ਗਿਆ ਦੋ ਤਿੰਨ ਘੰਟੇ।
ਹਾਂ ਗਿਣਤੀ ਫਿਰ ਭਾਈ ਇਕੱਲੇ ਇਕੱਲੇ ਗੋਤੇ ਹੀ ਕਰਨੀ ਪੈਂਦੀ ਸਾਰੇ ਆਈਸ ਬਾਕਸ 'ਚ ਰੋਜ਼ ਦੀ ਰੋਜ਼।
ਤੇ ਭਾਈ ਸਮਾਂ ਹੋ ਚੁੱਕਿਆ ਹੈ ਸਾਢੇ ਸੱਤ ਦਾ, ਪੌਣੇ ਅੱਠ ਦਾ। ਤੇ ਆਹ ਚੋਬਰ ਭਾਈ ਆਪਣੇ ਜਾਂਦੇ ਹੁੰਦੇ ਆ ਸਬਜ਼ੀ ਮੰਡੀ 'ਚ ਉੱਧਰ ਸਮਾਨ ਨਾਲ ਭਰਾਉਣ ਕਸਟਮਰਾਂ ਦਾ, ਤੇ ਥੋੜ੍ਹਾ ਜਿਹਾ ਸਮਾਨ ਵਾਪਸ ਆਉਣਾ ਹੁੰਦਾ ਜਿਹੜਾ ਬਚ ਰਹਿੰਦਾ ਹੁੰਦਾ। ਤੇ ਇਹ ਦੋ ਮੁੰਡਿਆਂ ਦੀ ਭਾਈ ਪੱਕੀ ਡਿਊਟੀ ਆ, ਤੇ ਇਹ ਭਾਈ ਇਹਨਾਂ ਨੇ ਲੋਰੀ ਨਾਲ ਜਾਣੀ ਜਾਣਾ ਹੁੰਦਾ। ਤੇ ਇੱਥੇ ਵੀ ਕੰਮ ਕਰਾਉਂਦੇ ਆ ਭਾਈ, ਇਹਨਾਂ ਦਾ ਕੰਮ ਥੋੜ੍ਹਾ ਜਿਹਾ ਤਕੜਾ ਤੇ ਵਧੀਆ ਹਿੰਮਤੀ ਮੁੰਡੇ ਆ ਭਾਈ, ਤੇ ਵਧੀਆ ਆਖੇ ਲੱਗਦੇ ਆ। ਤੇ ਇੱਧਰ ਭਾਈ ਇਹ ਵੀ ਵਰਮਾ ਜੀ ਨੇ ਭਾਈ ਆਪਣਾ ਕੰਟੇਨਰ ਵਾਲੇ ਪਾਸੇ ਦਾ ਮਾਹੌਲ, ਕੰਟੇਨਰ ਹੁਣ ਸਾਰੇ ਬੰਦ ਕਰਤੇ, ਵਿੱਚ ਇਹਨਾਂ ਦੇ ਸਮਾਨ ਆ, ਇਹ ਅੱਧੇ ਅੱਧੇ ਕਰੇ ਹੋਏ ਆ ਕਿਉਂਕਿ ਆਈਸ ਬਾਕਸ 'ਚ ਇੰਨਾ ਥਾਂ ਨਹੀਂ ਹੁੰਦਾ, ਤੇ ਜਦੋਂ ਲੋੜ ਮੁਤਾਬਕ ਵਰਤੀ ਜਾਂਦੇ ਆ। ਤੇ ਇੱਥੇ ਆਪਣੇ ਭਾਈ ਤਿੰਨ ਹੀ ਲੱਗਦੇ ਆ। ਆਹ ਕਾਲੇ ਜਿਹੇ ਜਿਹੜੇ ਥੱਲੇ ਵਾਲਾ ਕਾਲਾ ਜਿਹਾ ਹਿੱਸਾ ਦੇਖ ਰਹੇ ਹੋ, ਇਹ ਆਪਣੇ ਕੰਟੇਨਰ ਨੇ। ਤੇ ਉਹ ਜਿਹੜਾ ਇਧਰਲੇ ਪਾਸੇ ਤੁਸੀਂ ਥੋੜ੍ਹੇ ਜਿਹੇ ਹਰੇ ਰੰਗ 'ਚ ਦੇਖ ਰਹੇ ਹੋ, ਇੱਧਰ ਦਿਖਾ ਦਿਆਂ, ਉਹ ਹਰੇ ਰੰਗ 'ਚ ਦੇਖ ਰਹੇ ਹੋ, ਇਹ ਆਪਣੇ ਦੂਜੇ ਦੂਜੀ ਕੰਪਨੀ ਦੇ
ਕੰਟੇਨਰ ਨੇ ਗੰਡੇ ਲਸਣ, ਜਿਹਦੇ ਚ ਬੌਸ ਦੀ ਪਾਰਟਨਰਸ਼ਿਪ ਆ। ਤੇ ਤੇ ਭਾਈ ਆਪਣੀ ਉਧਰਲੀ ਕੰਪਨੀ 'ਚ ਥੋੜ੍ਹਾ ਜਿਹਾ ਕੰਮ ਚੱਲੀ ਜਾ ਰਿਹਾ ਆਪਣੇ ਆਈਸ ਬਾਕਸ ਦਾ, ਤੇ ਇਹ ਸਾਰੀ ਆਪਣੀ ਕੰਪਨੀ ਉਧਰ ਨਵੀਂ ਥਾਂ ਤੇ ਸ਼ਿਫਟ ਹੋਊਗੀ ਤੇ ਆਹ ਪਾਰਟਨਰਸ਼ਿਪ ਵਾਲੀ ਕੰਪਨੀ ਨੂੰ ਸਾਰਾ ਥਾਂ ਦਿੱਤਾ ਜਾਊਗਾ। ਤੇ ਸ਼ਾਇਦ ਤੱਕ ਇੱਕ ਦੋ ਦਿਨਾਂ ਵਿੱਚ ਹੀ ਆਪਾਂ ਉਧਰ ਸ਼ਿਫਟ ਹੋ ਜਾਈਏ। ਤੇ ਦੇਖੋ ਹੁਣ ਬੌਸ ਕਿਹੜੇ ਕਿਹਨੂੰ ਆਦਾ ਵੀ ਉਧਰ ਜਾਣਾ ਤੇ ਕਿਵੇਂ ਕਿਵੇਂ ਕਿਹੜਾ ਬੰਦਾ ਇੱਥੇ ਐਡਜਸਟ ਹੁੰਦਾ। ਤੇ ਬਾਕੀ ਭਾਈ ਇੱਧਰ ਆ ਸਮਾਨ ਲੱਗਿਆ ਪਿਆ ਕਸਟਮਰਾਂ ਦਾ, ਇਹ ਰਾਤ ਵਾਲੇ ਕਸਟਮਰ ਨੇ ਤੇ ਇਹ ਆਪੇ ਲੈ ਕੇ ਜਾਂਦੇ ਨੇ, ਇਹ ਦੂਰ ਵਾਲੇ ਕਸਟਮਰ ਨੇ। ਤੇ ਭਾਈ ਆਹ ਹੁੰਦਾ ਜੈਕ, ਤੇ ਇਹ ਇਸ ਲੋਟ ਭਾਈ ਪੈਡ 'ਚ ਪੈ ਜਾਂਦਾ ਐਦਾਂ ਐਂ ਭਾਈ ਪੈਡ ਪੈ ਜਾਂਦਾ, ਧੁਰ ਲੱਗ ਜਾਂਦਾ, ਧੁਰ ਲੱਗ ਕੇ ਤੇ ਭਾਈ ਇਹਦਾ ਇਹਦਾ ਘੋੜਾ ਜਿਹਾ ਥੱਲੇ ਕਰਕੇ ਤੇ ਐਂ ਜੈਕ ਭਰ ਜਾਂਦਾ ਭਾਈ। ਇਹ ਤਾਂ ਉਹੀ ਜੈਕ ਵਾਲਾ ਹਿਸਾਬ ਹੀ ਹੁੰਦਾ ਭਾਈ, ਜਿਹੜੇ ਆਪਾਂ ਟਾਇਰ ਟੂਰ ਪੈਂਚਰਾਂ ਲਾਉਣੇ ਉਹੀ ਹਿਸਾਬ ਹੁੰਦਾ ਇਹਦਾ। ਤੇ ਇਹ ਭਾਈ ਵਜਨ ਚੱਕ ਸਕਦਾ ਤਿੰਨ ਹਜ਼ਾਰ ਕਿੱਲੋ ਤੱਕ ਦਾ ਵਜਨ ਚੱਕ ਸਕਦਾ ਇਹ। ਤੇ ਅੱਗੇ ਪਿੱਛੇ ਭਾਈ ਇਹਦੇ ਨਾਲ ਗੱਲ ਨੇ, ਤੇ ਬਾਕੀ ਭਾਈ ਫੋਕਲੀ ਨਾਲ ਹੋ ਜਾਂਦਾ। ਤੇ ਐਦਾਂ ਭਾਈ ਸਿਸਟਮ ਚੱਲੀ ਜਾਂਦਾ। ਤੇ ਇੱਧਰ ਭਾਈ ਮੁੰਡੇ ਲੱਗ ਰਹੇ ਆਪਣੇ ਕੰਮ ਤੇ। ਤੇ ਗਿਣਤੀ ਆ ਹਿਸਾਬ ਕਿਤਾਬ ਭਾਈ ਆਪਾਂ ਮੁਕਾਤਾ, ਤਿੰਨ ਚਾਰ ਵਰਕੇ ਹੁੰਦੇ ਆ ਭਾਈ ਇਹ, ਤੇ ਉਹ ਆਪਾਂ ਕਰਕੇ ਦੇਤਾ ਤੇ ਬੌਸ ਨੂੰ ਪਾਤੀਆਂ ਫੋਟੋਆਂ। ਤੇ ਹੁਣ ਭਾਈ ਜਿਹੜੀ ਚੀਜ਼ ਘਟਦੀ ਵੱਧਦੀ ਹੋਊਗੀ ਤੇ ਗਰੁੱਪ ਬਣਿਆ ਹੋਇਆ ਉਹ 'ਚ ਭਾਈ WhatsApp ਤੇ ਦੱਸੂਗਾ। ਤੇ ਕਈ ਵਾਰੀ ਤਾਂ ਆਫਿਸ 'ਚ ਆ ਜਾਂਦਾ ਹੁੰਦਾ, ਤੇ ਅੱਜ ਭਾਈ ਆਇਆ ਨਹੀਂ, ਤੇ ਅੱਜ ਸਾਰਾ ਜਿਹੜੀ ਗਿਣਤੀ ਆ ਉਹ ਭਾਈ ਫੋਨ 'ਤੇ ਹੀ ਕਰੂ ਹੋਊਗੀ, ਤੇ ਫੋਨ 'ਤੇ ਹੀ ਕਰਾਂਗੇ ਸਾਰਾ ਪੁੱਛ ਦੱਸ ਕਿਵੇਂ ਕੀ। ਤੇ ਆਹ ਹੁੰਦੇ ਆ ਭਾਈ ਲੱਕੜ ਵਾਲੇ ਪੈਲਟ, ਤੇ ਇਹ 'ਤੇ ਸਮਾਨ ਲੱਗ ਜਾਂਦਾ, ਇਹ ਕਸਟਮਰ ਨੂੰ ਦੇ ਇੱਥੇ ਭਾਈ ਇਹਦਾ ਕੀਮਤ ਮਤਲਬ ਪੰਜ ਛੇ ਰੁਪਈਏ, ਕੋਈ ਵਧੀਆ ਪੈਲਟ ਦੀ ਛੇ ਰੁਪਈਏ ਕੀਮਤ ਆ ਇੱਕ ਪੈਲਟ ਦੀ, ਤੇ ਇੱਧਰਲੇ ਛੇ ਭਾਈ। ਤੇ ਆਹ ਹੁੰਦੀ ਆ ਭਾਈ ਬੀਸੀ, ਇਹ ਲੋਹੇ ਦੀ ਬੀਸੀ ਹੁੰਦਾ, ਲੋਹੇ ਦਾ ਸਕੰਜਾ ਹੁੰਦਾ, ਇਹ 'ਤੇ ਸਮਾਨ ਲੱਗਦਾ ਐਦਾਂ। ਤੇ ਭਾਈ ਐਦਾਂ ਦਾ ਕੁਛ ਮਾਹੌਲ ਹੁੰਦਾ ਇਹ, ਐਂ ਭਾਈ ਸਕੰਜਾ ਬਣਿਆ ਹੁੰਦਾ। ਤੇ ਫੋਗਲੀ ਦੇ ਪੀਸੋ ਪੈ ਜਾਂਦੇ ਆ, ਪੀਸੋ ਭਾਈ ਉਹ ਮੂਹਰਲੇ ਚਾਕੂਆਂ ਜਿਹਿਆਂ ਨੂੰ ਆਦੇ ਆ ਫੋਗਲੀ ਦੇ। ਤੇ ਇੱਧਰ ਆਏ ਭਾਈ ਸਕੰਜਾ ਬਣਿਆ ਹੋਇਆ। ਤੇ ਥੋੜ੍ਹੀ ਜਿਹੀ ਆਪਾਂ ਲੇਟ ਹੋ ਗਏ ਅੱਜ, ਕਲਿੱਪਾਂ ਘੱਟ ਬਣੀਆਂ ਤੇ ਕੰਮ ਅੱਜ ਜ਼ਿਆਦਾ ਸੀਗਾ। ਤੇ ਵੀਰਵਾਰ, ਮੰਗਲਵਾਰ ਤੇ ਸ਼ੁੱਕਰਵਾਰ ਸਾਡੇ ਕੋਲ ਕੰਮ ਜ਼ਿਆਦਾ ਹੁੰਦਾ। ਤੇ ਭਾਈ ਆਹ ਫੋਗਲੀ ਆ, ਇਹ ਡੀਜ਼ਲ ਵਾਲੀ ਫੋਗਲੀ, ਤੇ ਇਹਦੇ ਭਾਈ ਆਹ ਮੂਹਰਲੇ ਚੁੰਝਾਂ ਜਿਹਿਆਂ ਨੂੰ ਪੀਸੋ ਆਦੇ ਆ ਭਾਈ ਇੱਧਰ। ਤੇ ਸਾਰੀ ਡੀਜ਼ਲ ਵਾਲੀ ਹੁੰਦੀ ਹੈ। ਤੇ ਕੱਲ੍ਹ ਨੂੰ ਭਾਈ ਤੁਹਾਨੂੰ ਇਹਦੀ ਕਿਵੇਂ ਚੱਲਦੀ ਹੈ ਇਹਦੀ ਜਾਣਕਾਰੀ ਥੋੜ੍ਹੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁੰਦਾ ਤਾਂ ਭਾਈ ਉਹੀ ਪੇਂਡੂ ਮਾਹੌਲ ਹੀ ਹੁੰਦਾ ਤੇ ਪੇਂਡੂ ਜਿਹਾ ਹਿਸਾਬ ਹੀ ਹੁੰਦਾ, ਤੇ ਬੰਦੇ ਨੂੰ ਪਤਾ ਲੱਗ ਜਾਂਦਾ ਜਦੋਂ ਥੋੜ੍ਹਾ ਜਿਹਾ ਚਲਾਉਂਦਾ ਕਰਦਾ ਬੰਦਾ। ਤੇ ਕੱਲ੍ਹ ਨਾਲੋਂ ਥੋੜ੍ਹਾ ਭਾਈ ਖਾਲੀ ਆ ਆਪਣਾ ਆਈਸ ਬਾਕਸ, ਤੇ ਸਮਾਨ ਨਿਕਲਿਆ ਵੀ ਬਹੁਤ ਤੇ ਸਮਾਨ ਆਇਆ ਵੀ ਬਹੁਤ। ਤੇ ਲਗਭਗ ਭਾਈ ਇਹ ਆਈਸ ਬਾਕਸ 'ਚ ਦਸ ਤੋਂ ਗਿਆਰਾਂ ਕੰਟੇਨਰ ਆਪਾਂ ਜਮ੍ਹਾਂ ਕਰ ਲੈਂਦੇ ਆ, ਤੇ ਜਿਵੇਂ ਪੁਰਾਣਾ ਸਮਾਨ ਪਹਿਲਾਂ ਨਿਕਲੀ ਜਾਂਦਾ ਹੌਲੀ ਹੌਲੀ, ਤੇ ਨਵਾਂ ਭਾਈ ਆਪਾਂ ਜਮ੍ਹਾਂ ਕਰੀ ਜਾਂਦੇ ਆ। ਤੇ ਪਰਲੀ ਕੰਪਨੀ 'ਚ ਆਪਣੇ ਅਠਾਰਾਂ ਉੱਨੀ ਕੰਟੇਨਰ ਲੱਗਦੇ ਨੇ ਤੇ ਇੱਧਰਲੀ 'ਚ ਤਿੰਨ। ਤੇ ਸ਼ਾਇਦ ਤੱਕ ਹੋ ਸਕੇ ਕਿ ਥੋੜ੍ਹੇ ਦਿਨਾਂ ਨੂੰ ਭਾਈ ਆਪਣਾ ਸਾਰਾ ਕੰਮਕਾਰ ਉਧਰ ਹੀ ਚਲਿਆ ਜਾਵੇ ਤੇ ਗੱਲਬਾਤ ਚੱਲੀ ਜਾਂਦੀ ਆ। ਤੇ ਸਮਾਨ ਸਾਰਾ ਅੰਦਰ ਵਾੜਤਾ, ਮੁੰਡੇ ਬਾਗੇ ਘਰਾਂ ਨੂੰ, ਤੇ ਆਪਣਾ ਕੰਮ ਵੀ ਡਨ ਆ ਭਾਈ, ਹਿਸਾਬ ਕਿਤਾਬ ਓਕੇ ਆ। ਤੇ ਆਪਾਂ ਵੀ ਹੁਣ ਚਾਲੇ ਪਾਉਣੇ ਆ। ਤੇ ਭਾਈ ਇਹ ਗੱਲ ਟੈਂਪਰੇਚਰ ਦੀ ਕਰੀਏ ਤੇ ਇੱਕ ਪੁਆਇੰਟ ਛੇ ਤੇ ਉਧਰ ਭਾਈ ਜ਼ੀਰੋ ਦੋ, ਤੇ ਅੰਦਰ ਠੰਡ ਵਾਲਾ ਮਾਹੌਲ ਪੂਰਾ ਕਾਇਮ ਆ। ਤੇ ਅੱਜ ਦੇ ਅੱਜ ਭਾਈ ਕੰਮ ਜ਼ਿਆਦਾ ਹੋਣ ਕਰਕੇ ਵੀਡੀਓ ਥੋੜ੍ਹੀ ਜਿਹੀ ਘੱਟ ਬਣਾਈ ਗਈ, ਕਲਿੱਪਾਂ ਲਈਆਂ ਨਹੀਂ ਗਈਆਂ। ਤੇ ਤੇ ਭਾਈ ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਲਾਜ਼ਮੀ ਕਰਿਓ ਤੇ ਹਾਈਪ ਵੀ ਕਰ ਦਿਓ ਭਾਈ, ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਸਾਡੀ ਵੀਡੀਓ। ਧੰਨਵਾਦ ਜੀ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।